ਹਲਕਾ ਸਨੋਰ ਤੋਂ ਕਾਂਗਰਸ ਪਾਰਟੀ ਦੇ ਹਲਕਾ ਇੰਚਾਰ ਗੌਰਵ ਸੰਧੂ ਵਾਰਡ ਨੰਬਰ 15 ਅਲੀਪੁਰ ਰਾਏ ਵਿਖੇ ਵਾਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੂੰ ਆਰੀਆ ਮੁਸ਼ਕਲਾਂ ਬਾਰੇ ਪੁੱਛਿਆ ਤੇ ਇਹ ਵੀ ਜਾਣੂ ਕਰਵਾਇਆ ਕਿ ਪਿਛਲੇ 4 ਸਾਲ ਤੋਂ ਆਮ ਆਦਮੀ ਪਾਰਟੀ ਨੇ ਜੋ ਵੀ ਵਿਕਾਸ ਕਾਰ ਇਸ ਬੋਨ ਨੂੰ ਦਿੱਤਾ ਉਹ ਸਾਰੇ ਅਨੇ ਵੇਖਿਆ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਾਲ ਬਾਅਦ ਜੋ ਕਾਂਗਰਸ ਪਾਰਟੀ ਦੀ ਸਰਕਾਰ ਆਏਗੀ ਵਿਕਾਸ ਕਮਾ ਵਿਕਾਸ ਦੇ ਕਮਾ ਦੇ ਵਿੱਚ ਕੋਈ ਵੀ ਢਿੱਲ ਨਹੀਂ ਲਿਆਂਦੀ ਜਾਵੇਗੀ ਅਤੇ ਡਾਕਟਰ ਕਰਨਵੀਤ ਗਾਂਧੀ ਮੈਂਬਰ ਆਫ ਪਾਰਲੀਮੈਂਟ ਪਟਿਆਲਾ ਦੇ ਕੋਲ ਅਪੀਲ ਕੀਤੀ ਜਾਵੇਗੀ ਕਿ ਵਾਰਡ ਦੇ ਵਿੱਚ ਜਿਵੇਂ ਕਿ ਹਸਪੀਟਲ ਗਰਾਊਂਡ ਸਪੋਰਟਸ ਐਕਟੀਵਿਟੀਆਂ ਅਤੇ ਸਟੇਡੀਅਮ ਜੋ 8ਵੀਂ ਤੱਕ ਸਕੂਲ ਹੈ ਉਸ ਨੂੰ 12ਵੀਂ ਤੱਕ ਕਰਵਾਇਆ ਜਾਵੇ ਇੱਕ ਲਾਇਬ੍ਰੇਰੀ ਵੀ ਦਿੱਤੀ ਜਾਵੇ ਅਤੇ ਪਿੰਡ ਨੂੰ ਐਸੀ ਨੁਹਾਰ ਦਿੱਤੀ ਜਾਵੇਗੀ ਕਿ ਆਉਣ ਵਾਲਾ ਸਮਾਂ ਇਸ ਪਿੰਡ ਦਾ ਮਾਡਲ ਆਪਣੇ ਪਿੰਡ ਵਿੱਚ ਲਾਗੂ ਕਰੇਗਾ। ਇਸ ਮੌਕੇ ਸਰਦਾਰ ਗੁਰਪ੍ਰੀ ਸਿੰਘ ਵਾਰਡ ਨੰਬਰ 15 ਤੋਂ ਮੰਡਲ ਪ੍ਰਦਾਨ ਇਸ ਮੀਟਿੰਗ ਵਿੱਚ ਮੌਜੂਦ ਸਨ। ਸੋਨੂ ਸਿੰਘ ਪਹਿਲਵਾਨ ਵੀ ਇਸ ਮੀਟਿੰਗ ਦੇ ਵਿੱਚ ਸਨ। ਤੇ ਨਾਲ ਹੀ ਕੁਝ ਹੋਰ ਨੌਜਵਾਨ ਸਾਥੀ ਪਿੰਡ ਵਾਸੀ ਮਹਿਲਾਵਿੰਗ ਸ਼ਾਮਿਲ ਸੀ। ਉਹਨਾਂ ਨੇ ਕਿਹਾ ਕਿ ਜੋ ਮਹਿਲਾਵਾਂ ਨੂੰ ਝੂਠਾ ਵਾਅਦਾ ਕਰਕੇ ਵੋਟਾਂ ਲਈਆਂ ਗਈਆਂ ਉਸ ਦਾ ਬਦਲਾ ਵੀ ਲਿਆ ਜਾਵੇਗਾ। ਕਾਤਾ ਬਹੁਤ ਹੀ ਨੌਜਵਾਨ ਬੱਚਾ ਸਦਾ ਸੁਤਾਂ ਵੀ ਗੁਰਪ੍ਰੀਤ ਦੀ ਕਨੇਪੋਆ ਦਾ ਸਨੀ ਜੀ ਜਾਨੇ ਦੀ ਨਾਲੇ ਦੀ ਮਾਤਾ ਵਾਲੇ ਨੇ ਕਨੇ ਛੋਟੇ ਅੰਮ੍ਰਿਤ ਜੀ ਤੇ ਅਸਾਂ ਨੂੰ ਬਹੁਤ ਬਹੁਤ ਧੰਨਵਾਦ। ਤੁਹਾਨੂੰ ਪਤਾ ਹੈ ਕਿ ਜਿਹੜੀ ਆਪਾਂ ਸਰਕਾਰ ਚੁਣੀ ਹੈ ਉਹ ਆਪਣੇ ਨੌਜਵਾਨਾਂ ਨੂੰ ਨੇਤਾ ਕਿਉਂ ਬੀਂਦੀਆਂ ਦੱਸ ਸੀ। ਆਪਾਂ ਉਹਨਾਂ ਦੇ ਪੱਤੇ ਜਾਣੀ ਜੀ ਅੱਜੇ ਜਪਾਤਾਏ ਕਿਉਂਕਿ ਆਪਾਂ ਪੁਰਾਣੀਆਂ ਸਰਕਾਰਾਂ ਦੇ ਪਾਏ ਹੋਏ ਆਪਾਂ ਕੋਈ ਨਵਾਂ ਰਾਹ ਲੱਭਦੇ ਸੀ ਆਪਾਂ ਨਵਾਂ ਰਾਹ ਜਿਵੇਂ ਦੇ ਉਹਨਾਂ ਨੇ ਭਗਤ ਸਿੰਘ ਦੀ ਦੇ ਛੁਪਣੇ ਦਿਖਾਏ ਆਪਾਂ ਨੂੰ ਵਿੱਚੇ ਭਗਵੰਤ ਸਿਵਾ ਨੇ ਵਿੱਚੇ ਕੇਜਰੀਵਾਲਰ ਪਾਰਟੀ ਨੇ ਆਪਾਂ ਸੁਧਿਆ ਸਾਰਿਆਂ ਨੇ ਜਿੰਨੇ ਪੰਜਾਬ ਦੇ ਲੋਕ ਇਹ ਸ਼ਾਇਦ ਕੁਝ ਨਵਾਂ ਲੈ ਕੇ ਜਿੱਦੋਂ ਰਸੀ ਜੋ ਉਹ ਤੋਂ ਆਪਾਂ ਸੁਣਦੇ ਮਾ ਤੇ ਦਾ ਕੋਈ ਮੀਡੀਆ ਦਿੱਲੀ ਬਾਰੇ ਬੋਲਦੇ ਰਹੇ ਆਪਾਂ ਯਕੀਨ ਕਰਦੇ ਰਹੇ ਕਿ ਕਿ ਆਪਣੇ ਜੋ 5% ਲੋਕ ਦਿੱਲੀ ਜਾਂਦੇ ਐ ਬਾਕੀ ਆਪਾਂ ਨੇ ਜੋ ਪੂਰੀ ਜਿੱਲ੍ਹਾ ਹੀ ਹੋਏਗਾ ਜਿੱਥੇ 4-2ਡੇ ਲੱਗਦੇ ਨੂੰ ਤੇ ਆਪਾਂ ਉਸ ਗੱਲ ਵੱਲ ਧਿਆਨ ਲਈਏ ਵੀ ਦਿੱਲੀ ਸਹੀ ਹੋਇਆ ਜਾਂ ਸਪੈਸ਼ਲ ਗੇਮ ਜਿੱਥੇ ਵੀ ਦਿੱਲੀ ਦੇ ਜੋ ਕਰਦੇ ਨੇ ਆਪਾਂ ਦੇਖੀ ਆਪਾਂ ਆਪਣੇ ਕੰਮਾਂ ਲਈ ਜਾਂਦੇ ਆਂ ਨਹੀਂ ਆਪਣੇ ਕੰਮ ਕਰਕੇ ਵਾਪਸ ਆ ਜਾਈਏ ਇਹਨਾਂ ਨੇ ਜਿਹੜੇ ਉਸੇ ਮਾ ਜਿਨੀਲਸ ਨੂੰ ਉਗੈ ਦਾ ਜਿਨੀਲਸ ਨੂੰ ਲਿਆਉਂਦੇ ਆਫਗਾਨੇਟ ਕਰਦੇ ਹਿੰਦੀ ਨੂੰਤੀ ਤੇਰੀ ਜੀਵਨ ਦਾ ਪਰ ਕੋ ਪਿੰਨਾ ਦਾ ਜਿਨੀਲਸ ਹੋਰ ਬਦਲਦਾ ਹੈ ਇੱਕ ਤਨਖਾਵਾ ਦੀ ਉਹਨੂੰ 50 ਚ ਤਨਖਾਵਾ ਕਰਨ ਲੱਗੇ ਨੇ ਉਹ ਆਪਾਂ ਸਭਾ ਵਾਟ ਕੇ ਸਾਢੇ 30 ਰੁਪਏ ਰੋਪਾਦਰ ਸਿਹਤ ਹੈ ਸੀ ਨਾ ਕਿ ਆਪਣੇ ਬੰਦੇ ਆ ਕੇ ਗੱਲ ਸੁਣ ਲੈਂਦੇ ਸੀ ਭਾਈ ਮਾਰੇ ਇਕ ਕਲਮੇ ਦੀ ਨਹੀਂ ਕੁਝ ਕਰਦੇ ਸੀ ਗੱਲ ਤਾਂ ਸੁਣੀ ਜਾਂਦੀ ਸੀ ਜਾਂ ਆਪਣੇ ਕੋਈ ਕੋਈ ਉਹਨਾਂ ਦਾ ਇੰਟਰਨੈਟ ਹੁੰਦਾ ਸੀ ਮੇਰੇ ਵਰਗਾ ਉਹ ਬੁੱਧੂਪੁਰ ਜਾਂ ਪਵਾਰ ਲੋਕਾ ਜਾਂ ਅੰਕਲ ਕਮੇਟੀ 'ਚ ਲੱਣੇ ਦੇ ਪਾਦਰ ਉਸ ਤੇ ਆਪਾਂ ਉਹਨਾਂ ਨੂੰ ਕਹਿ ਕੇ ਕਿ ਅਸੀਂ ਪੁਛਣਾ ਕੁਛ ਆਪਾਂ ਉੱਤੇ ਗੱਲ ਪਹੁੰਚਦੀ ਕਰ ਦਿੰਦੇ ਇਹਨਾਂ ਦਾ ਤੇ ਬਾਲੀਵਾਰਸ ਦਾ ਨਹੀਂ ਪਤਾ ਕੌਣ ਦੇ ਸੋ ਇੱਕ ਵਾਰ ਤਾਂ ਜਦੋਂ ਆਪਾਂ ਲੁੱਟੇ ਗਏ ਤਿੰਨ ਸਾਢੇ ਤਿੰਨ ਸਾਲ વીਤ ਗਏ ਸਾਲ ਹੋ ਰਹਿ ਗਿਆ ਮੇਰੇ ਖਿਆਲ ਅਜੇ ਤੁਸੀਂ ਵੀ ਅਜੇ ਹਜ਼ਾਰ ਰੁਪਏ ਨੂੰ ਅਜੇ ਵੀ ਟਿਕੀ ਜਾਂਦੀਆਂ ਹੋ ਆਜੇ ਤਾਂ ਇਹ ਆ ਦੇਖੋ ਚੁਟਕਲਾ ਬਣ ਗਿਆ 1000 ਰੁਪਇਆ ਚੁਟਕਲਾ ਬਣ ਗਿਆ ਬੀਬੀਆਂ ਨਾਲ ਕਿਉਂ ਕਿ ਉਹ ਵਿਚਾਰੀਆਂ ਕੋ ਬੋਲ ਨਹੀਂ ਥੱਕਦੀਆਂ 1000 ਰੁਪਏ ਦੇ ਲਾਲਚ ਨੂੰ ਆਪਾਂ ਮੋਟਾ ਪਾਈਆਂ ਹਾਂਜੀ ਹਾਂਜੀ ਕਿਉਂਕਿ 1000 ਰੁਪਏ ਘਰ ਦੀ ਸੁਆਣੀ ਲਈ ਬੜਾ ਹੁੰਦਾ ਹੈ ਹਾਂਜੀ ਜਦੋਂ ਆਪਾਂ ਮੇਰੀ ਮਾਂ ਐ ਚਾਹੇ ਮੇਰੀ ਘਰ ਵਾਲੀ ਐ ਤੁਸੀਂ ਵੀ ਘਰ ਦੀਆਂ ਮਾਲਕ ਜੇ ਤੁਸੀਂ ਪਤਾ ਵੀ 50-50 ਰੁਪਏ ਵੀ ਜੋੜ ਕੇ ਰੱਖਦੀਆਂ ਹਾਂਜੀ ਜਦੋਂ ਨੋਟਬੰਦੀ ਕੀਤੀ મોદી ਨੇ ਆਪਾਂ ਨੂੰ ਉਜਾੜਿਆ ਉਦੋਂ ਆਪਣੀਆਂ ਬੀਬੀਆਂ ਦਾ ਕਿੰਨਾ ਪੈਸਾ ਘਰਾਂ ਚ ਪਿਆ ਸੀ ਜਿਹਦਾ ਉਹਦੀ ਬੇਕਦਰਹੀ ਹੋ ਗਈ ਉਹ ਉਦੋਂ ਵੀ ਚੁੱਕਲੇ ਬਣੇ ਸੀ ਬੀਬੀਆਂ ਇੰਨਾ ਜੋੜ ਕੇ ਰੱਖਿਆ ਸੀ ਸੋ ਚਲੋ ਇਥੇ ਹਾਸੇ-ਚਿੱਠੇ ਦੀਆਂ ਗੱਲਾਂ ਨਹੀਂ ਪਰ ਅੱਜ ਵਿਚਾਰਨ ਦੀ ਗੱਲ ਹੈ ਆਪਣੇ ਬੱਚਿਆਂ ਦਾ ਫਿਊਚਰ ਹੈ ਇਹ ਜਿਹੇ ਭਰਾ ਨੌਜਵਾਨ ਜਿਹੜੇ ਨੇ ਉਹ ਸਮਾਜ ਨੂੰ ਸੁਧਾਰਨ ਲੱਗੇ ਨੇ ਇਹ ਕੁਰਤੀਆਂ ਕਰਾਉਂਦਾ ਹੈ ਪ੍ਰੈਕਟਿਸ ਕਰਾਉਂਦਾ ਹੈ ਉਹਦੇ ਨਾਲ ਆਪਣੇ ਨੌਜਵਾਨ ਤੇ ਜਿ ਵੇਲੇ ਨੇ ਜੋ ਆਪਣੀ ਪਰਜੇਸ਼ ਆਪਣਾ ਟਾਈਮ ਕਿਸੇ ਜਾਇਆ ਕਰ ਦਿੰਦੇ ਨੇ ਚਲੋ ਪ੍ਰਮਾਤਮਾ ਮਿਹਨਤ ਦਾ ਫਲ ਜ਼ਰੂਰ ਦਿੰਦਾ ਜੇ ਉਹ ਵੇਲੇ ਰਹਿਣ ਇਹ ਜੇ ਸਿਹਤ ਨੌਜਵਾਨਾ ਹੋ ਉਹ ਨਸ਼ਿਆਂ ਵੱਲ ਜਾਣ ਹਾਂਜੀ ਨਾਲ ਸਾਡੇ ਨੂੰ ਕੁਝ ਮਿਲਦਾ ਨਹੀਂ ਕਿ ਕੋਸ਼ਿਸ਼ ਵੀ ਨਹੀਂ ਮਿਲ ਰਿਹਾ ਫਰਜ਼ੇ ਹੁੰਦੇ ਨੇ ਸਰਕਾਰਾਂ ਦੇ ਕਿ ਸਰਕਾਰਾਂ ਨੇ ਕੁਝ ਕਰਨਾ ਸਰਕਾਰ ਦਾ ਆਪਣਾ ਪਤਾ ਲੱਗ ਗਿਆ ਚਲੋ ਸਾਰਾ ਪੰਜਾਬ ਹੀ ਠੱਗਿਆ ਨੂੰ ਲੁੱਟਿਆ